ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch। ਸਾਈਬਰ ਠੱਗਾਂ ਦੀ ਜੇਕਰ ਗੱਲ ਕਰੀਏ ਤਾਂ ਸਾਈਬਰ ਠੱਗਾਂ ਦੇ ਵੱਲੋਂ ਨਿਤ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ, ਤਾਂ ਅਜਿਹੇ ਲੋਕਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਹਾਲ ਦੇ ਵਿੱਚ ਜੋ ਗੁਰਦਾਸਪੁਰ ਤੋਂ ਮਾਮਲਾ ਸਾਹਮਣੇ ਆਇਆ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜੇਕਰ ਤੁਹਾਡਾ ਵੀ ਸਿਮ ਅਚਾਨਕ ਬੰਦ ਹੋ ਜਾਂਦਾ ਤਾਂ ਤੁਸੀਂ ਇਸ ਨੂੰ ਅਣਗੌਲਿਆ ਨਾ ਕਰੋ, ਕਿਉਂਕਿ ਸਾਈਬਰ ਠੱਗਾਂ ਦੀ ਹੁਣ ਨਵੀਂ ਸਕੀਮ ਹੈ, ਤੁਹਾਡੇ ਸਿਮ ਨੂੰ ਬੰਦ ਕਰਕੇ ਉਸ ਨੂੰ ਪੋਰਟ ਕਰਵਾ ਕੇ ਆਪਣੇ ਨਾਮ ਦੇ ਉੱਤੇ ਚਲਾਇਆ ਜਾ ਰਿਹਾ। ਕਿਉਂਕਿ ਗੁਰਦਾਸਪੁਰ ਦੇ ਇੱਕ ਵਿਅਕਤੀ ਦੇ ਨਾਲ ਅਜਿਹਾ ਹੋਇਆ, ਜਦੋਂ ਉਸਦਾ ਸਿਮ ਬੰਦ ਹੋ ਗਿਆ ਤਾਂ ਜਦੋਂ ਕੰਪਨੀ ਦੇ ਵਿੱਚ ਗਿਆ ਤਾਂ ਪਤਾ ਲੱਗਿਆ ਕਿ ਉਸਦੇ ਸਿਮ ਨੂੰ ਤਾਂ ਕਿਸੇ ਹੋਰ ਨੇ ਪੋਰਟ ਕਰਵਾ ਲਿਆ, ਜਿਸ ਤੋਂ ਬਾਅਦ ਹਾਲਾਂਕਿ ਇਸ ਦੇ ਵਿੱਚ ਨੁਕਸਾਨ, ਜਾਨੀ ਅਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਕਿਉਂਕਿ ਸਾਈਬਰ ਠੱਗ ਅਜਿਹੇ ਕੰਮ ਕਰਦੇ ਨੇ, ਲੋਕਾਂ ਦੀ ਪੈਸੇ ਦੀ ਲੁੱਟ ਕਰ ਲੈਂਦੇ ਨੇ, ਕਈ ਵਾਰ ਤਾਂ ਜਾਨ ਨੂੰ ਵੀ ਜਿਹੜਾ ਕਿ ਖਤਰਾ ਹੋ ਜਾਂਦਾ। ਤਾਂ ਅਜਿਹਾ ਕੁਝ ਜਿਹੜਾ ਕਿ ਲਗਾਤਾਰ ਚੱਲ ਰਿਹਾ। ਜੇਕਰ ਤੁਹਾਡੇ ਨਾਲ ਵੀ ਕੁਝ ਅਜਿਹਾ ਹੁੰਦਾ ਤਾਂ ਤੁਰੰਤ ਇਸ ਦੀ ਪੁਲਿਸ ਨੂੰ ਸ਼ਿਕਾਇਤ ਜ਼ਰੂਰ ਦਿੱਤੀ ਜਾਵੇ। ਆਓ ਦੇਖਦੇ ਹਾਂ।
ਮੇਰਾ ਨਾਂ ਚੰਦਨ ਕੁਮਾਰ ਆ। ਸ਼ੁੱਕਰਵਾਰ ਰਾਤ ਨੂੰ ਮੇਰੀ ਸਿਮ ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਅਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ VI 'ਚ। ਮੈਂ VI 'ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ UC code ਲੈ ਕੇ ਅਤੇ ਇਹਨੂੰ ਪੋਰਟ ਕਰਾ ਲਿਆ ਅਤੇ ਉਹ ਕਿਸੇ UP ਦੇ ਨੰਬਰ 'ਤੇ ਬੋਲ ਰਹੀ ਆ ਉੱਥੇ। ਅਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਉ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ 'ਤੇ ਬੋਲ ਰਹੀ ਹੈ। ਤਾਂ ਸੋ ਇਸ ਤੋਂ ਬਾਅਦ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, 2000 ਜਾਂ 5000। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਸਿਮ ਪੋਰਟ ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ ਨਾ ਕੋਈ ਕੁਛ, ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਪੋਰਟ ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ ਫੋਨ?
ਜੀਓ ਵਾਲਾ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ ਸਿਮ ਕਿਉਂ ਪੋਰਟ ਕਰਾਉਣਾ ਚਾਹੁੰਦੇ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਅਤੇ ਉਹ ਕਹਿੰਦੇ ਤੇ ਤੁਹਾਡੀ ਸਿਮ ਪੋਰਟ ਰਿਕੁਐਸਟ ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਅਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ ਸਿਮ ਮੇਰੀ ਬੰਦ ਹੋ ਗਈ ਹੈ।
ਕੀ ਫੋਨ ਤੇ ਕੀ ਮਹਿਸੂਸ ਹੋਇਆ? ਸਿਮ ਹੀ ਬੰਦ ਹੋ ਗਈ?
ਸਿਮ ਦੇ ਟਾਵਰ ਹੀ ਉੱਡ ਗਏ। ਸਿਮ ਮੈਂ ਕਿਹਾ ਸ਼ਾਇਦ ਸਿਮ ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ, ਪਹਿਲਾਂ ਕਹਿੰਦੇ 11:30 ਵਜੇ ਆਇਓ, ਫਿਰ 11:30 ਵਜੇ ਮੈਂ ਗਿਆ, ਉੱਥੇ ਇਸ ਤਰ੍ਹਾਂ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸਿਮ VI 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ VI ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਸਿਮ ਉਹ 'ਚ ਪੋਰਟ ਹੋ ਗਈ ਹੈ।
ਕੋਈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ, ਕਿਹਨੇ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਇੱਦਾਂ ਕੋਈ UP ਵਾਲੇ ਦੱਸ ਰਹੇ ਕਿ ਉਹਦੇ ਨਾਂ 'ਤੇ ਪੋਰਟ ਹੋਈ ਹੈ।
ਤੁਸੀਂ ਉਹਨੂੰ ਫੋਨ ਕੀਤਾ, ਕਿੱਦਾਂ ਪੋਰਟ ਕਰਵਾ?
ਉਹ ਫੋਨ ਜਾਂ ਪਹਿਲਾਂ ਉੱਦਾਂ ਜਾ ਰਹੀਆਂ ਕੋਲਿੰਗ, ਕਿਸੇ ਦੀ ਕੋਲਿੰਗ ਨਹੀਂ ਉਠਾ ਰਿਹਾ, ਉਹਦਾ WhatsApp 'ਤੇ ਉਹ ਗੱਲ ਕਰ ਰਿਹਾ ਪ੍ਰੋਪਰਲੀ।
ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ, ਪ੍ਰੋਸੀਜਰ ਹੁੰਦਾ ਹੈ, 3 ਦਿਨ ਘੱਟੋ ਘੱਟ ਲੱਗ ਜਾਂਦੇ ਹੈ। ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ? ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ?
ਸਰ, ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ, ਉਹਨਾਂ ਨੂੰ ਬਸ ਇਹੀ ਪੁੱਛਿਆ ਉਹਨੇ ਕਿ VI 'ਚ ਪੋਰਟ ਹੋ ਗਈ ਅਤੇ VI 'ਚੋਂ ਬਾਅਦ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ। ਫਿਰ ਮੈਂ ਆਪਣੇ ਖਾਤੇ ਖੂਤੇ ਉੱਧਰ ਚਲ ਗਿਆ ਚੇਂਜ ਕਰਾ ਕੇ, ਮੇਰੇ ਉੱਥੇ ਨਾ ਕਿਤੇ ਫਰੋਡ ਨਾ ਹੋ ਜੇ। ਕੋਈ ਨਹੀਂ, ਉਸ ਤਰ੍ਹਾਂ ਜਿੱਦਾਂ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ, WhatsApp message ਕਰ ਰਿਹਾ ਕਿ ਜਿੱਦਾਂ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕ ਆ, ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦਿਓ ਸਕੈਨਰ 'ਤੇ ਜਾਂ 2000 ਚਾਹੀਦੇ ਆ, ਇਸ ਤਰ੍ਹਾਂ ਦੇ ਉਹ ਫਰੋਡ ਕਰ ਰਿਹਾ।
ਅੱਛਾ, ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਪੈਸੇ ਭੇਜੋ?
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹੈ?
ਹਾਂਜੀ।
ਸਾਈਬਰ ਕ੍ਰਾਈਮ 'ਚ ਗਏ ਹੋ ਤੁਸੀਂ?
ਹਾਂਜੀ, ਸਵੇਰੇ ਗਏ, ਪਰ ਉਹ ਕਹਿੰਦੇ ਅਸੀਂ ਸਾਡੇ ਕੋਲ ਜਿੰਦਰ ਡਿਟੇਲ ਨਹੀਂ ਹੋਣੀ ਤਾਂ ਅਸੀਂ ਫਰੋਡ ਨਹੀਂ ਕਰ ਉਹ ਕੰਪਲੇਨ ਨਹੀਂ ਕਰ ਸਕਦੇ ਕਿਉਂਕਿ ਸਿਮ
ਜਿੰਦਰ ਪੇਮੈਂਟ ਨਾ ਕੀਤੀ ਹੋਏ ਕਿਸੇ ਨੇ ਫਰਾਡ ਦੀ, ਉਨੀ ਦੇਰ ਕੁਝ ਨਹੀਂ ਕਰ ਸਕਦੇ।
ਹਾਂਜੀ, ਮੰਗ ਇਹੀ ਹੈ ਕਿ ਕੱਲ੍ਹ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰੋਡ, ਤਾਂ ਇਸ ਦਾ ਇਨਸਾਫ ਦਿੱਤਾ ਜਾਵੇ ਕਿ ਮੇਰੇ ਪੁੱਛੇ ਬਿਨਾਂ ਸਿਮ ਕਿੱਦਾਂ ਪੋਰਟ ਹੋ ਗਈ। ਇੱਦਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ੍ਹ ਨੂੰ। ਪਰਸਨਲ ਕੰਟੈਕਟ ਨੰਬਰ ਮੇਰੇ ਕਿੱਦਾਂ ਚੱਲ ਗਿਆ ਉੱਥੇ?
ਕੁਮਾਰ ਭਾਜੀ ਮੇਰਾ ਨਾਮ ਇਹ। ਮੇਰੇ ਬੇਟੇ ਦੀ ਸਿਮ ਨਾ ਸ਼ੁੱਕਰਵਾਰ ਰਾਤ ਬੰਦ ਹੋ ਗਈ ਚਲਦੀ ਚਲਦੀ, ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ, ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ ਸਿਮ ਇਹਨਾਂ ਨੇ ਕਿਹਾ ਤੇ ਪੋਰਟ ਹੋ ਗਈ ਆ। ਪਹਿਲੇ ਨੰਬਰ ਸਾਡੀ ਇਹ ਸਿਮ ਪੋਰਟ ਹੋ ਕਿੱਦਾਂ ਗਈ, ਜਦ ਕਿ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਆਪਣਾ ਅੰਗੂਠਾ ਨਹੀਂ ਲਗਾਇਆ। ਨੰਬਰ 2 ਤੇ ਇਹ ਵਾ, ਇਹ ਜਿਸ ਤਰ੍ਹਾਂ ਹੁਣ ਸਾਡੇ ਨੰਬਰ, ਕੰਟੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋਲ। ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਨੇ, ਉਹਨਾਂ ਕੋਲ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿ ਸਾਨੂੰ ਪੈਸੇ ਦਿੱਤੇ ਜਾਣ। ਮੈਂ ਕਹਿੰਦਾ ਕਿ ਕੋਈ ਵੀ ਝਾਂਸੇ 'ਚ ਆ ਸਕਦਾ ਵਾ, ਤੇ ਇਹ ਕਿ ਜਿਹੜਾ ਸਾਨੂੰ ਦੱਸਿਆ ਜਾਏ ਵੀ ਇਹ ਸਿਮ ਕਿੱਦਾਂ ਪੋਰਟ ਹੋ ਗਈ, ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ। ਘੱਟ ਤੋਂ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ 'ਚ ਵੀ।
ਤੁਹਾਡੇ ਕਸਟਮਰ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਉਹੀ ਨੰਬਰ ਤੋਂ ਮੈਸੇਜ ਕਰ।
ਉਸੇ ਨੰਬਰ ਤੋਂ ਮੈਸੇਜ ਕਰ ਰਿਹਾ, ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਵਾ। ਨਵਾਂ ਨੰਬਰ ਲੈ ਲਿਆ ਜੀ ਬੇਟੇ ਨੇ। ਮੈਸੇਜ ਆਪਣਾ ਚੰਦਰ ਕੁਮਾਰ ਇਹਦਾ ਹੀ ਨਾਮ ਦੱਸ ਰਿਹਾ ਜੀ, ਉਹ ਆਪਣਾ ਨਾਮ ਚੰਦਰ ਕੁਮਾਰ ਦੱਸ ਰਿਹਾ ਵਾ।
ਕੀ ਮੰਗ ਹੈ ਹੁਣ?
ਮੰਗ ਇਹੀ ਆ ਕਿ ਇਹ ਪਤਾ ਕੀਤਾ ਜਾਏ, ਸਾਨੂੰ ਦੱਸਿਆ ਜਾਏ ਕਿ ਇਹ ਪੋਰਟ ਕਿੱਦਾਂ ਹੋ ਗਈ ਆ। ਇਹ ਕੰਪਨੀਆਂ ਵਾਲਿਆਂ ਨੂੰ ਪੁੱਛਿਆ ਜਾਏ ਇਹਨਾਂ ਨੂੰ, ਤੇ ਨਾ ਹੀ ਸਾਡੀ ਕੋਈ ਕੰਪਲੇਂਟ ਕਿਤੇ ਹੋ ਰਹੀ ਆ, ਨਾ ਸਾਈਬਰ ਸੈੱਲ ਲੈ ਰਹੀ ਆ ਤੇ ਨਾ ਹੀ ਕੋਈ ਦੂਸਰੇ ਲੈ ਰਿਹਾ।
ਫਰਾਡ ਹੋਣ ਤੋਂ ਪਹਿਲੇ
ਕੱਲ੍ਹ ਨੂੰ ਕੱਲ੍ਹ ਨੂੰ ਕੁਝ ਫਰਾਡ ਵੀ ਹੋ ਸਕਦਾ ਵਾ, ਇਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿਸੇ ਨਾਲ? ਤੇ ਐਸੇ ਕਰਕੇ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਕਿ ਇਹ ਸਾਡੀ ਕਿਸ ਤਰ੍ਹਾਂ ਹੋ ਗਈ ਹੈ।
ਖੈਰ, ਦੱਸ ਦਈਏ ਕਿ ਲਗਾਤਾਰ ਸਾਈਬਰ ਠੱਗਾਂ ਦੇ ਮਾਮਲੇ ਵੱਧਦੇ ਜਾ ਰਹੇ ਨੇ, ਲੋੜ ਆ ਤੁਹਾਨੂੰ ਸੁਚੇਤ ਹੋਣ ਦੀ। Bureau report, Azad Soch.